ਸਿੱਧੂ ਬਾਈ ਨਾਲ ਚਲਦੇ ਚਲਦੇ ਵੈਨਿਟੀ ਤੋਂ ਬਾਹਰ ਨਿਕਲਿਆ, ਤੁਰਦੇ ਤੁਰਦੇ ਕਹਿੰਦੇ ਮੋਢੇ ਤੇ ਰੱਖਿਆ ਹੱਥ, ਗੱਲਾਂ ਮਾਰਦੇ ਮਾਰਦੇ ਚੱਲ ਰਹੇ, ਐਂ ਲੱਗਦਾ ਸੀ ਆਪਣਾਪਨ ਹੈ ਉਹਨਾਂ ਦੇ ਵਿੱਚ। ਮੈਂ ਇੱਕ ਸ਼ਾਟ ਕਰ ਰਿਹਾ ਸੀਗਾ, ਰਾਹੁਲ ਦੇਵ ਸਰ ਦੇ ਨਾਲ ਮੇਰਾ ਸ਼ਾਟ ਸੀਗਾ। ਉਹ ਕਹਿੰਦੇ ਗੱਡੀ ਦੇਣੀ ਹੈ। ਬਾਈ ਕਹਿੰਦਾ ਕੋਈ ਗੱਲ ਨਹੀਂ, ਕੋਈ ਟੈਕਸੀ ਨਾ ਮੰਗਾਓ, ਮੈਂ ਆਪਣੀ ਗੱਡੀ ਦਾਂਗਾ। ਬਾਈ ਨੂੰ ਕਿਹਾ, ਮੈਂ ਕਿਹਾ ਵੀਰੇ ਮੈਂ ਗੱਡੀ ਇਹ ਚਲਾਈ ਨਹੀਂ। ਕਹਿੰਦਾ ਕੁਛ ਨਹੀਂ ਹੁੰਦਾ, ਬਹਿ ਜਾ ਸੀਟ ਤੇ, ਰੇਸ ਦੇਈ, ਆਹ ਨਿਊਟਰਲ ਰਹਿਣਾ ਬਸ, ਨਿਊਟਰਲ ਯਾਦ ਰੱਖੀਦਾ, ਕਹਿੰਦਾ ਬਾਕੀ ਜਿਵੇਂ ਮਰਜ਼ੀ ਭਜਾਉਂਦਾ ਚੱਲ।
Sucha Soorma movie ਆ ਰਹੀ ਹੈ। ਉਮੀਦ ਵੈਸੇ ਲੋਕਾਂ ਨੇ ਛੱਡਤੀ ਸੀ ਵੀ ਇਹ movie ਕਦੇ ਰਿਲੀਜ਼ ਹੋਊਗੀ।
ਗਾਣੇ ਦਾ ਸ਼ੂਟ ਸੀ ਤੇ ਮੈਂ ਬੱਬੂ ਬਾਈ ਜੀ ਨੂੰ ਮਿਲਿਆ ਸੀ ਤੇ ਮੈਂ ਗੱਲ ਕੀਤੀ ਸੀ ਕਿ ਬਾਈ ਜੀ Sucha Soorma ਕਦੋਂ ਆਏਗੀ? ਕਹਿੰਦੇ ਯਾਰ ਬਹੁਤ ਵੱਡਾ ਕਨਸੈਪਟ ਤਿਆਰ ਹੋਇਆ ਪਿਆ, ਉਹ ਕਿਧਰੇ ਏਦਾਂ ਨਾ ਖਰਾਬ ਹੋ ਜੇ। Karan Aujla ਬਾਈ ਚਾਰ ਮੀਟਿੰਗਾਂ ਹੋ ਚੁੱਕੀਆਂ ਉਹਨਾਂ ਨਾਲ, ਦੋ ਵਾਰੀ ਤਾਂ ਉਹਨਾਂ ਨੂੰ ਸੈੱਟ ਤੇ ਹੀ ਮਿਲਿਆ ਏਦਾਂ, ਇੱਕ ਵਾਰੀ ਉਹਨਾਂ ਨਾਲ ਗਾਣਾ ਕੀਤਾ, ਭੰਗੜੇ ਵਾਲਾ ਗਾਣਾ ਕੀਤਾ ਉਹਨਾਂ ਦਾ ਮੈਨੇ। ਸਿੱਧੂ ਬਾਈ ਨੂੰ ਤਾਂ ਮੈਂ ਸ਼ੂਟ ਤੇ ਮਿਲਿਆ ਸੀਗਾ, ਉੱਥੇ ਸਾਡੇ ਪਟਿਆਲੇ ਦੇ ਨੇੜੇ ਹੀ ਬਾਗੜੀਆਂ ਹੈਗਾ, ਉੱਥੇ ਸ਼ੂਟ ਚੱਲ ਰਿਹਾ ਸੀ ਸਿੱਧੂ ਬਾਈ ਦਾ ਗਾਣੇ ਦਾ। ਬਾਈ ਦੱਸਦਾ ਸੀਗਾ ਵੀ ਇਹਦੇ ਵਿਚਕਾਰ ਆਪਾਂ ਏਦਾਂ ਕਰ ਸਕਦੇ ਹਾਂ, ਇਹਦੇ ਵਿਚਕਾਰ ਏਦਾਂ ਏਦਾਂ ਹੋਣਾ, ਬਟ ਇਹ ਨਹੀਂ ਪਤਾ ਸੀ ਵੀ ਉਹ ਬਹੁਤ ਥੋੜੀ ਉਮਰ ਲੈ ਕੇ ਆਇਆ ਹੈ।
ਜਿਵੇਂ ਹੁਣ Sucha Soorma movie ਆ ਰਹੀ ਹੈ ਨਾ, ਉਮੀਦ ਵੈਸੇ ਲੋਕਾਂ ਨੇ ਛੱਡਤੀ ਸੀ ਵੀ ਇਹ movie ਕਦੇ ਰਿਲੀਜ਼ ਹੋਊਗੀ, ਤੇ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਫਿਲਮਾਂ ਸ਼ੂਟ ਹੋ ਕੇ ਪਈਆਂ ਰਹਿੰਦੀਆਂ ਨੇ।
ਜੀ। ਜਦੋਂ ਸੈੱਟ ਦੇ ਉੱਤੇ ਸੂਰਤਗੜ੍ਹ ਜਦੋਂ ਸ਼ੂਟ ਸੀਗਾ ਇਹਦਾ, ਅਸੀਂ ਜਦੋਂ ਗਏ ਉੱਥੇ, ਉਹ ਟਿੱਬਿਆਂ ਦੇ ਉੱਤੇ ਸ਼ੂਟ ਸੀਗਾ, ਬਹੁਤ ਜ਼ਿਆਦਾ ਐਫਰਟ ਕੀਤਾ ਸੀ ਸਾਗਾ ਕੰਪਨੀ ਵਾਲਿਆਂ ਦੇ, ਇੰਨਾ ਕੁ ਜ਼ਿਆਦਾ ਐਫਰਟ ਕੀਤਾ ਹੋਇਆ ਸੀ ਉਹਨਾਂ ਨੇ, ਜਿਵੇਂ ਕਾਸਟਿਊਮ ਤੁਹਾਡੇ ਨੇ ਉਹ ਉਸ ਦਹਾਕੇ ਦੇ ਲਿਆ ਕੇ ਉਸ ਟਾਈਮ ਦੇ ਕੱਪੜੇ ਉਸ ਤਰ੍ਹਾਂ ਦੇ ਬਣਾਉਣੇ ਕਰਨਾ ਸਾਰਾ ਕੁਝ, ਉਹਨੂੰ ਉੱਦਾਂ ਦੀ ਕਲਰਿੰਗ ਦਾ ਜੋ ਚੀਜ਼ ਹੈ, ਕਿਉਂਕਿ ਟਿੱਬਿਆਂ ਦੇ ਉੱਤੇ ਰਹਿਣ ਵਾਲੇ ਬੰਦੇ ਦੇ ਇੱਕ ਰੰਗ ਇੱਡੇ ਐਡੇ ਖਿੜੇ ਕਲਰ ਨਹੀਂ ਹੁੰਦੇ ਸੀਗੇ ਵੀ ਜੇ ਆਪਾਂ ਕਹੀਏ, ਉਹ ਉੱਦਾਂ ਦੇ ਕਲਰ ਸੀਗੇ, ਉੱਦਾਂ ਦਾ ਬਣ ਕੇ ਉਹ ਵਾਲੇ ਕਾਸਟਿਊਮ ਦੇ ਵਿਚਕਾਰ ਆ ਕੇ ਜਦੋਂ ਖੜੇ ਹੋਏ ਅਸੀਂ ਆਪ ਤਿਆਰ ਹੋ ਗਏ, ਸਾਨੂੰ ਲੱਗਦਾ ਸੀ ਯਾਰ ਹੁਣ ਕੁਝ ਅਚੀਵ ਕੀਤਾ ਜੀ ਅੱਜ ਆ ਕੇ ਕੀਤਾ ਜੀ।
ਜੀ। ਜੀ। ਹੂੰ। ਹਾਂ। ਹੂੰ, ਹੂੰ, ਹੂੰ। ਜੀ, ਜੀ। ਵੈਸੇ ਜ਼ਮਾਨੇ 'ਚ ਪਹੁੰਚ ਗਏ, ਪਿਛਲੇ ਜ਼ਮਾਨੇ 'ਚ।
ਜੀ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਤੁਹਾਨੂੰ ਜਦੋਂ ਗੈਟਅਪ ਹੀ ਉੱਦਾਂ ਦਾ ਦਿੱਤਾ ਜਾਂਦਾ ਨਾ, ਤਾਂ ਤੁਹਾਨੂੰ ਆਟੋਮੈਟਿਕ ਐਂ ਲੱਗਦਾ ਵੀ ਯਾਰ ਉਹ ਲੋਕਾਂ ਨੇ ਕਿੱਦਾਂ ਹੰਡਾਇਆ ਹੋਣਾ ਇਸ ਚੀਜ਼ ਨੂੰ, ਜੇ ਆਪਾਂ ਅੱਜ ਕਰ ਰਹੇ ਹਾਂ ਚੀਜ਼ ਵਾਸਤੇ।
ਹੂੰ, ਹੂੰ, ਹੂੰ। ਹਾਂ, ਹਾਂ। ਹਾਂ, ਬਿਲਕੁਲ। ਉਹਦੇ ਵਿੱਚ ਜਿਹੜੇ ਤਾਲੇ ਸੀਗੇ ਗੇਟਾਂ ਨੂੰ ਲੱਗੇ ਹੋਏ, ਉਹ ਵੀ ਪੁਰਾਣੇ ਜ਼ਮਾਨੇ ਦੇ, ਉਹ ਚਾਬੀ ਅਲੱਗ ਤਰੀਕੇ ਨਾਲ ਉਹ ਖੁੱਲ੍ਹਦੇ ਸੀਗੇ।
ਅਮਿਤੋਜ ਬਾਈ ਜੀ ਨੇ ਇੱਕ ਇੱਕ ਚੀਜ਼, ਛੋਟੇ ਛੋਟੇ ਪੁਆਇੰਟ ਵੀ ਚੱਕੇ ਇਹਦੇ ਵਿੱਚ ਕਰ, ਉਸ ਚੀਜ਼ ਨੂੰ ਆਹ ਨੋਟ ਕੀਤਾ ਵੀ ਯਾਰ ਆਹ ਚੀਜ਼ ਨਹੀਂ ਹੁੰਦੀ ਸੀ, ਆਹ ਚੀਜ਼ ਹੋਣੀ ਚਾਹੀਦੀ ਹੈ, ਮੈਨੂੰ ਆਹ ਚੀਜ਼ ਚਾਹੀਦਾ, ਕਿਉਂਕਿ ਉਹ ਟਾਈਮ ਦੇ ਵਿੱਚ ਕਰ ਮੇਰੇ ਖਿਆਲ ਲਾਈਟ ਵੀ ਨਹੀਂ ਸੀਗੀ, ਠੀਕ ਹੈ ਨਾ ਜੀ।
ਜੀ, ਜੀ। ਜੀ, ਜੀ। ਹੂੰ। ਹਾਂਜੀ, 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 ਬਿਲਕੁਲ। ਉਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਔਖਾ ਹੈ।
ਸੋ ਹਾਂ, ਉਹ ਚੀਜ਼ਾਂ ਦਾ ਬਹੁਤ ਧਿਆਨ ਕੀਤਾ ਗਿਆ ਵੀ ਆਲੇ ਦੇ ਵਿਚਕਾਰ ਜਿਹੜਾ ਦੀਵਾ ਲੱਗਿਆ, ਉਹ ਦੀਵਾ ਜਲਣ ਦੇ ਨਾਲ ਦੀਵਾ ਆਲੇ ਤੋਂ ਬਾਅਦ ਉਹ ਕਿੰਨੀ ਕੁ ਲਾਟ ਚੱਕਦਾ, ਕਿੰਨਾ ਕੁ ਕਾਲਾ ਕਰਦਾ, ਉਹ ਸਾਰਾ ਕੁਝ ਉਹਨਾਂ ਨੇ ਤਿਆਰ ਕੀਤਾ ਸੀ।
ਹਾਂ, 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 ਹਾਂ। ਹੂੰ, ਹੂੰ। ਕਿਉਂਕਿ ਮਤਲਬ ਇਸ ਟਾਈਮ ਵੀ ਬਹੁਤ ਹੋ ਗਿਆ ਇਸ ਚੀਜ਼ ਨੂੰ ਸ਼ੂਟ ਹੋਏ ਨੂੰ।
ਦੋ ਹਜ਼ਾਰ ਉੱਨੀ 'ਚ ਸ਼ੂਟ ਹੋਈ ਸੀ ਜੀ ਫਿਲਮ, ਤੇ ਇਹ ਕਾਫੀ ਟਾਈਮ ਦੇਖੋ ਵਿਚਕਾਰ ਕੋਵਿਡ ਵਾਲਾ ਟਾਈਮ ਆਇਆ, ਥੋੜ੍ਹਾ ਨੋਟਬੰਦੀ ਵਾਲਾ ਟਾਈਮ ਆਇਆ, ਸਾਰਾ ਕੁਝ ਦੇਖਿਆ ਇਹਦੇ ਵਿਚਕਾਰ ਅਸੀਂ ਨੇ।
ਜੀ, ਜੀ, ਜੀ। ਜੀ, ਜੀ। ਜੀ, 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 ਜੀ।
ਬਟ ਜਿਹੜੀ ਚੀਜ਼ ਉਹ ਉਸ ਟਾਈਮ ਬਣਾਈ ਸੀਗੀ, ਅੱਜ ਉਸ ਨੂੰ ਉਸੇ ਤਰ੍ਹਾਂ ਤਰਾਸ਼ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ।
ਹੂੰ, ਹੂੰ। ਹਾਂ।
ਬਹੁਤ ਮਿਹਨਤ ਕੀਤੀ ਹੈ ਅਮਿਤੋਜ ਬਾਈ ਉਹਨਾਂ ਨੇ ਤੇ ਬਹੁਤ ਜ਼ਿਆਦਾ ਉਹ ਟੀਮ ਨੇ, ਬਲਕਿ ਜਦੋਂ ਮੈਂ ਇੱਕ ਵਾਰੀ ਵਿਚਕਾਰ ਗਾਣੇ ਦਾ ਸ਼ੂਟ ਸੀ ਤੇ ਮੈਂ ਬੱਬੂ ਬਾਈ ਜੀ ਨੂੰ ਮਿਲਿਆ ਸੀ, ਤਾਂ ਮੈਂ ਗੱਲ ਕੀਤੀ ਸੀ, ਮੈਂ ਕਿਹਾ ਬਾਈ ਜੀ ਸੁੱਚਾ ਸੂਰਮਾ ਕਦੋਂ ਆਏਗੀ?
ਅੱਛਾ ਜੀ। ਜੀ ਜੀ।
ਕਹਿੰਦੇ ਯਾਰ ਉਹ ਬਹੁਤ ਵੱਡਾ ਕਨਸੈਪਟ ਤਿਆਰ ਹੋਇਆ ਪਿਆ, ਉਹ ਕਿਧਰੇ ਇੱਦਾਂ ਨਾ ਖਰਾਬ ਹੋ ਜੇ, ਇਹਨੂੰ ਲਿਆਉਣਾ ਤਾਂ ਪੂਰੇ ਤਰੀਕੇ ਨਾਲ ਲੈ ਕੇ ਆਉਣਾ ਮਾਰਕੀਟ ਦੇ ਵਿੱਚ ਕਰ, ਕਿਉਂਕਿ ਉਸ ਤੋਂ ਬਾਅਦ ਮੋੜ ਆਈ, ਤੁਸੀਂ ਇਹ ਦੇਖੀ ਹੀ ਨਹੀਂ ਉਸ ਤੋਂ ਬਾਅਦ ਫਿਲਮਾਂ।
ਹਾਂ। ਹੂੰ ਹੂੰ ਹੂੰ। ਜੀ ਜੀ। ਹਾਂ ਜੀ ਜੀ ਜੀ। ਆਪਣੇ ਉਧਰ ਇੱਥੋਂ ਪੰਜਾਬ ਦੀਆਂ ਜਿੰਨੀਆਂ ਫਿਲਮਾਂ ਬਣਦੀਆਂ ਮੋਸਟਲੀ ਗੰਗਾ ਨਗਰ ਜਾਂ ਸੂਰਤਗੜ੍ਹ ਦੇ ਏਰੀਏ 'ਚ ਬਣਦੀਆਂ ਹਨਾ, ਜਾਂ ਰਾਜਸਥਾਨ ਅੱਗੇ ਚਲੇ ਜਾਂਦੇ ਆ ਥੋੜ੍ਹਾ।
ਜੀ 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 ਜੀ।
ਜਿਵੇਂ ਹੁਣ ਪੰਜਾਬ ਦੇ ਵਿੱਚ ਕਾਫੀ ਪਿੰਡ ਹੈਗੇ ਨੇ, ਪਰ ਮੈਨੂੰ ਲੱਗਦਾ ਵੀ ਮੋਸਟਲੀ ਜਿਹੜੇ ਪੱਕੇ ਮਕਾਨ ਪਾ ਪੈ ਗਏ ਸਾਰਿਆਂ ਦੇ ਵਿੱਚ, ਉਹ ਚੀਜ਼ਾਂ ਸਾਂਭੀਆਂ ਮਤਲਬ ਬਹੁਤ ਘੱਟ ਹੁਣ ਪਈਆਂ ਨੇ ਉਹ ਚੀਜ਼ਾਂ।
ਹੁਣ ਐਕਚੁਅਲੀ ਜਿਹੜੀ ਚੀਜ਼ਾਂ ਨੇ ਨਾ ਜੀ, ਉਹ ਆਰਟੀਫਿਸ਼ੀਅਲ ਨੇ।
ਹਾਂ।
ਹੁਣ ਆਰਟੀਫਿਸ਼ੀਅਲ ਉਹਦੇ ਚੋਂ ਰਿਲੇਟ ਖਤਮ ਹੋ ਚੁੱਕੀ ਹੈ ਜੀ।
ਜੀ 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 ਜੀ।
ਇੱਕ ਜਿਹੜੀ ਰਿਐਲਿਟੀ ਹੈ ਨਾ, ਉਹਦੇ ਵਿੱਚ ਘਰ ਹੈ ਨਹੀਂ।
ਹੂੰ।
ਜਦੋਂ ਬਾਈ ਜੀ ਉਹਨਾਂ ਨੇ ਜਾ ਕੇ ਸੂਰਤਗੜ੍ਹ ਦੇ ਵਿੱਚ ਘਰ, ਜਦੋਂ ਅਸੀਂ ਸੈੱਟ ਤੇ ਗਏ, ਅਸੀਂ ਦੇਖਿਆ ਉਹਨਾਂ ਨੇ ਉਵੇਂ ਹੀ ਉਹ ਮਿੱਟੀ ਨਾਲ ਲਿਪੇ ਹੋਏ ਘਰ ਉੱਥੇ ਆਲਰੇਡੀ ਸਾਰੇ ਹੈਗੇ ਨੇ, ਉਹ ਰਹਿ ਰਹੇ ਨੇ ਲੋਕ ਉਹਦੇ ਵਿੱਚ ਘਰ ਉੱਥੇ ਰਹਿ ਰਹੇ ਨੇ, ਲੋਕਾਂ ਦਾ ਰਹਿਣ ਸਹਿਣ ਉੱਥੇ ਦਾ ਕਿਵੇਂ ਹੈ, ਸਭ ਕੁਝ ਹੈ, ਉਹ ਸਾਰਾ ਕੁਝ ਦੇਖ ਕੇ ਲੱਗਿਆ ਵੀ ਯਾਰ ਇਹ ਇੱਕ ਜੈਨੂਅਨ ਲਿਆ ਤਾਂ ਕਿਉਂ ਅੱਜ ਦੇ ਟਾਈਮ ਵਿੱਚ ਘਰ ਲੋਕੇਸ਼ਨਾਂ ਬਹੁਤ ਬਣ ਚੁੱਕੀਆਂ ਨੇ ਜਿਨ੍ਹਾਂ ਦੇ ਵਿੱਚ ਘਰ ਆਪਾਂ ਸ਼ੂਟ ਕਰਦੇ ਹਾਂ।
ਜੀ ਜੀ। ਉਹ ਰਹਿ ਹੀ ਰਹੇ ਨੇ ਉੱਥੇ। ਹਾਂ। ਹੂੰ। ਹਾਂਜੀ। ਸੈੱਟ ਬਣ ਚੁੱਕੇ ਨੇ ਆ।
ਬਿਲਕੁਲ, ਉਹ ਸੈੱਟ ਦੇ ਉੱਤੇ ਜਾ ਕੇ ਤੁਸੀਂ ਦੇਖੋਗੇ ਵੀ ਤੁਹਾਨੂੰ ਇਹ ਲੱਗੇਗਾ ਨਹੀਂ ਵੀ ਫੀਲ ਨਹੀਂ ਆਏਗਾ ਉਹਦੇ ਵਿੱਚ ਘਰ ਜਦੋਂ।
ਫੀਲ ਨਹੀਂ ਆਉਂਦਾ ਵੀ ਹਾਂ ਘਰ ਵਾਲੀ ਫੀਲ ਨਹੀਂ ਆਪਾਂ ਕਹਿ ਸਕਦੇ।
ਬਿਲਕੁਲ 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 ਬਿਲਕੁਲ।
ਹਾਂ ਬਿਲਕੁਲ। ਅ, ਭਾਜੀ ਜਿੱਦਾਂ ਆਪਾਂ ਨਾ ਪਿਛਲੀ ਵਾਰੀ ਗੰਗਾ ਨਗਰ ਦੀ ਗੱਲ ਤੁਸੀਂ ਸ਼ੇਅਰ ਕੀਤੀ ਸੀ ਵੀ ਗੰਗਾ ਨਗਰ 'ਚ ਟਿੱਬੇ ਮਿੱਟੀ ਵਾਲਾ ਰੇਤਲਾ ਇਲਾਕਾ, ਉਹ ਰੀਲ ਬਹੁਤ ਚੱਲੀ ਸੀਗੀ ਤੇ ਸਾਡੇ ਉਧਰ ਮਤਲਬ ਸਾਰਿਆਂ ਨੇ ਸ਼ੇਅਰ ਕੀਤੀ ਸੀ, ਪੇਜਾਂ ਵਾਲਿਆਂ ਨੇ, ਗੰਗਾ ਨਗਰ ਵਾਲਿਆਂ ਨੇ।
ਜੀ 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 ਜੀ। ਹਾਂਜੀ ਹਾਂ ਜੀ ਜੀ।
ਜਿਵੇਂ ਤੁਸੀਂ ਹੁਣ ਗੱਲ ਕੀਤੀ ਨਾ ਗੰਗਾ ਨਗਰ ਦੀ, ਉੱਥੋਂ ਦੇ ਲੋਕ ਨਾ ਪਿਆਰ ਬਹੁਤ ਕਰਦੇ ਨੇ ਇੱਦਾਂ ਦੀਆਂ ਚੀਜ਼ਾਂ।
ਬਹੁਤ ਵੀਰੇ, ਮੈਂ ਤੁਹਾਨੂੰ ਦੱਸ ਰਿਹਾ, ਜਿਸ ਦਿਨ ਅਸੀਂ ਉੱਥੇ ਗਏ ਨਾ ਸ਼ੂਟ ਦੇ ਉੱਤੇ, ਡੇਲੀ ਕੋਈ ਨਾ ਕੋਈ ਪਰਿਵਾਰ ਮਿਲਣ ਆਉਂਦਾ ਸੀ ਸਭ ਤੋਂ।
ਹਾਂ ਹਾਂਜੀ। ਹੂੰ।
ਜਦ ਕਿ ਤੁਸੀਂ ਮੰਨਦੇ ਹੋ ਵੀ ਉੱਧਰ ਦੇ ਲੋਕ ਕਿੰਨਾ ਪਰਦੇ ਵਿੱਚ ਕਰ ਰਹਿੰਦੇ ਨੇ, ਕਿੰਨਾ ਕੁਝ ਰਹਿੰਦੇ ਨੇ, ਬਟ ਉਹ ਲੋਕ ਪਰਿਵਾਰ ਸਮੇਤ ਮਿਲਣ ਆਉਂਦੇ ਹੁੰਦੇ ਸੀ।
ਜੀ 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 ਜੀ।
ਜਦੋਂ ਤੁਹਾਨੂੰ ਹਰੇਕ ਕਿੱਥੋਂ ਪਿਆਰ ਮਿਲਦਾ ਤਾਂ ਹਰੇਕ ਕਿੱਥੋਂ ਰਿਸ਼ਤਾ ਬਣਦਾ ਤੁਹਾਡਾ।
ਹਾਂ।
ਰਾਜਸਥਾਨ ਦੇ ਵਿੱਚ ਕਰ ਕਾਫੀ ਗਾਣੇ ਕੀਤੇ, ਜਿਵੇਂ ਬਲੈਕੀਆ ਟੂ ਦਾ ਗਾਣਾ ਕੀਤਾ ਹੈ ਜੀ, ਮੁਕਲਾਵਾ ਦਾ ਕੀਤਾ, ਹੋਰ ਬਹੁਤ ਫਿਲਮਾਂ ਦੇ ਗਾਣੇ ਕੀਤੇ ਨੇ, ਚਾਹੇ ਸੁੱਚਾ ਸੂਰਮਾ ਹੈਗੀ ਹੈ।
ਹਾਂਜੀ। ਹਾਂਜੀ।
ਇਸ ਤੋਂ ਵਧੀਆ ਐ ਲੱਗਦਾ ਵੀ ਇੱਕ ਮਾਹੌਲ ਜਿਹਾ ਲੱਗਦਾ ਉੱਥੇ ਜਾ ਕੇ।
ਹੂੰ।
ਜਦੋਂ ਹੁਣ ਦਸ ਤੋਂ ਪੰਦਰਾਂ ਦਿਨ ਤੁਸੀਂ ਇੱਕ ਜਗ੍ਹਾ ਤੇ ਰਹਿੰਦੇ ਹੋ ਨਾ, ਫਿਰ ਤੁਹਾਨੂੰ ਇੱਕ ਐਦਾਂ ਦਾ ਲੱਗ ਜਾਣਾ ਵੀ ਯਾਰ ਇਹ ਤਾਂ ਆਪਣੇ ਸ਼ਹਿਰ ਵਰਗਾ, ਸਾਰਾ ਘੁੰਮ ਕੇ ਆਪਾਂ ਇੱਕ ਦੂਜੇ ਦੂਜੇ ਬੰਦੇ ਨੂੰ ਜਾਣਕਾਰ ਹੋ ਜਾਂਦੇ ਹਾਂ, ਇੱਕ ਦੂਜੇ ਨਾਲ ਮਿਲਣ ਲੱਗ ਜਾਂਦੇ ਹਾਂ।
ਹਾਂ। ਹਾਂ ਹਾਂ ਬਿਲਕੁਲ। ਹੂੰ।
ਜੀ
ਵੱਡੇ ਜਿਹੜੇ ਆਰਟਿਸਟ ਨੇ, ਜਿਵੇਂ Karan Aujla ਬਾਈ ਦੇ ਸ਼ੂਟ 'ਤੇ ਤੁਸੀਂ ਦੱਸਿਆ ਸੀ ਵੀ ਗਏ ਸੀਗੇ ਹਨਾ, ਅ, ਉਹਨਾਂ ਦਾ ਕਿੱਸਾ ਦੱਸੋ ਜਿਵੇਂ Karan Aujla ਬਾਈ ਕਿਉਂਕਿ ਅੱਜ ਬਹੁਤ ਵਧੀਆ ਮੁਕਾਮ 'ਤੇ ਨੇ ਅਤੇ ਜਿਹੜੇ ਆਪਣੇ ਦਰਸ਼ਕ ਨੇ ਉਹਨਾਂ ਦੇ ਵੀ ਕਾਫੀ ਆਪਣੀ ਆਡੀਅੰਸ ਜਿਹੜੀ ਉਹਨਾਂ ਦੇ ਬਾਰੇ ਵੀ ਸੁਣਨਾ ਚਾਹੁੰਦੀ ਹੈ, ਅਤੇ Karan Aujla ਬਾਈ ਦੇ ਬਾਰੇ।
ਜੀ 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 ਜੀ। Karan Aujla ਬਾਈ ਦਾ ਨਾਲ ਮੈਂ ਮੇਰੇ ਖਿਆਲ ਮੈਂ ਚਾਰ ਮੀਟਿੰਗਾਂ ਹੋ ਚੁੱਕੀਆਂ ਉਹਨਾਂ ਨਾਲ, ਚਾਰ ਵਾਰੀ ਮਿਲ ਚੁੱਕਾ ਮੈਂ ਕਰਨ ਬਾਈ ਨੂੰ, ਤੇ ਹਰ ਵਾਰੀ ਕੁਝ ਨਵਾਂ ਹੁੰਦਾ ਬਾਈ ਦੇ ਵਿਚਕਾਰ, ਕਿਉਂਕਿ ਬਾਈ ਦਾ ਸੁਭਾਅ ਬਹੁਤ ਵਧੀਆ, ਬਹੁਤ ਮਿਲਵਰਤਨ ਵਾਲਾ ਤੇ ਬਹੁਤ ਮਿੱਠਾ ਸੁਭਾਅ ਹੈ ਕਰਨ ਬਾਈ ਦਾ।
ਅੱਛਾ ਜੀ। ਅੱਛਾ ਜੀ। ਜੀ ਜੀ।
ਤੇ ਕਿਉਂਕਿ ਮੈਂ ਦੋ ਵਾਰੀ ਤਾਂ ਉਹਨਾਂ ਨੂੰ ਸੈੱਟ ਤੇ ਹੀ ਮਿਲਿਆ ਇੱਦਾਂ, ਇੱਕ ਵਾਰੀ ਉਹਨਾਂ ਨਾਲ ਗਾਣਾ ਕੀਤਾ, ਭੰਗੜੇ ਵਾਲਾ ਗਾਣਾ ਕੀਤਾ ਉਹਨਾਂ ਦਾ ਮੈਨੇ।
ਹਾਂ ਹਾਂਜੀ। ਕਿਹੜਾ ਗਾਣਾ ਸੀ ਬਾਈ?
ਉਹ ਗਾਣਾ ਸੀਗਾ ਯਾਰ, ਗਾਣੇ ਦੇ ਬੋਲ ਇਸ ਟਾਈਮ ਮੇਰੇ ਧਿਆਨ 'ਚ ਨਹੀਂ ਹੈ ਉਹਦਾ, ਜੁੱਤੀ ਸੀਗਾ ਸ਼ਾਇਦ ਗਾਣਾ ਬਾਈ ਦਾ ਆਇਆ ਸੀਗਾ, ਉਹ ਵਾਲਾ ਗਾਣਾ ਸੀਗਾ, ਬਹੁਤ ਸੋਹਣਾ ਗਾਣਾ।
ਅੱਛਾ ਅੱਛਾ ਅੱਛਾ, ਠੀਕ ਹੈ।
ਬਾਈ ਦੇ ਨਾਲ ਉੱਥੇ ਜਦੋਂ ਮੁੰਡਿਆਂ ਨੂੰ ਪਰਫਾਰਮ ਕਰਾਇਆ, ਬਾਈ ਨੇ ਇੱਕ ਇੱਕ ਮੁੰਡੇ ਨਾਲ ਜੱਫੀ ਪਾ ਕੇ ਫੋਟੋ ਕਰਾਈ, ਕਹਿੰਦੇ ਯਾਰ ਸਾਨੂੰ ਦੇਖੋ ਆਰਟਿਸਟ ਦੀ ਮਹਾਨਤਾ ਇਹੀ ਹੁੰਦੀ ਹੈ।
ਹਾਂ। ਹੂੰ ਹੂੰ ਹੂੰ।
ਹੁਣ ਮੈਂ ਦੱਸ ਰਿਹਾ ਵੀ ਜਿਹੜੇ ਜਿਹੜੇ ਫਿਲਮ ਦੇ ਵਿੱਚ ਕਰ ਕੰਮ ਕੀਤਾ, ਤੁਸੀਂ ਆ ਦੇਖਿਆ ਹੋਣਾ ਕੀ ਕਹਿੰਦੇ ਆ ਦਿਲਜੀਤ ਬਾਈ ਦੀ ਆ ਫਿਲਮ ਚਮਕੀਲਾ ਕਰਨ ਤੋਂ ਬਾਅਦ ਮੈਂ ਜੱਟ ਐਂਡ ਜੂਲੀਅਟ ਥ੍ਰੀ ਦੇ ਵੀ ਗਾਣੇ ਕੀਤੇ ਨੇ ਜੀ, ਜਿਹੜੇ ਜੀ ਗਾਣੇ ਤੁਸੀਂ ਦੇਖੇ ਨੇ।
ਅੱਛਾ ਅੱਛਾ ਜੀ। ਹਾਂ।
ਪਰ ਹਰ ਵਾਰੀ ਕੁਝ ਨਵਾਂ, ਹਰ ਵਾਰੀ ਕੁਝ ਨਵਾਂ ਸਿੱਖਣ ਨੂੰ ਤੇ ਦੇਖਣ ਨੂੰ ਮਿਲਦਾ ਜੀ ਆਪਾਂ ਨੂੰ।
ਹੂੰ ਹੂੰ ਹੂੰ
ਸੋ ਸਾਨੂੰ ਵੀ ਐਂ ਹੁੰਦਾ ਵੀ ਅਸੀਂ ਵੀ ਚਾਹੁੰਦੇ ਹਾਂ ਵੀ ਕੁਝ ਨਵਾਂ ਕਰਕੇ ਲਿਆਈਏ, ਚਾਹੇ ਉਹ ਡਰੈਸਅਪ 'ਚ ਹੈ, ਚਾਹੇ ਕਿਸੇ ਤਰ੍ਹਾਂ ਦਾ ਵੀ ਹੈ, ਚਾਹੇ ਆਪਣੇ ਐਕਸ਼ਨਾਂ 'ਚ ਹੈ, ਚਾਹੇ ਮੂਵ ਜੋ ਵੀ ਹੈ, ਉਹ ਉਹਨਾਂ ਨੂੰ ਕਰਨ ਦਾ ਮੌਕਾ ਕਰੀਦਾ ਸੀ।
ਹੂੰ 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 ਜੀ ਜੀ। ਹੂੰ। ਅ, ਜਿੱਦਾਂ ਕਈ ਵਾਰੀ ਨਾ ਸੁਪਨੇ ਰਹਿ ਜਾਂਦੇ ਨੇ ਬੰਦੇ ਦੇ, ਜਿਵੇਂ ਸਿੱਧੂ ਬਾਈ ਦੇ ਫਿਲਮ ਨਾਲ ਤੁਸੀਂ ਜੁੜਨਾ ਸੀ ਪ੍ਰੋਜੈਕਟ ਨਾਲ, ਅ, ਉਹਨਾਂ ਦੀ ਆਉਣ ਵਾਲੀ ਫਿਲਮ ਦੇ ਨਾਲ, ਪਰ ਕਈ ਵਾਰੀ ਜਿੱਦਾਂ ਹੁਣ ਕੰਮ ਆਪਾਂ ਕਰਦੇ ਹਾਂ, ਜਿੱਦਾਂ ਹੁਣ ਮੈਂ ਇਹ ਇੰਟਰਵਿਊ ਕਰ ਰਿਹਾ ਜਾਂ ਤੁਸੀਂ ਆਪ ਦਾ ਕੰਮ ਕਰਦੇ ਹੋ, ਪਰ ਕਈ ਵਾਰੀ ਆਪਾਂ ਸੋਚਦੇ ਹਾਂ ਵੀ ਯਾਰ ਇਨ- ਇਨਸਾਨ ਚਲਾ ਜਾਂਦਾ ਦੁਨੀਆ 'ਤੇ, ਪਰ ਆਪਾਂ ਸ਼ਾਇਦ ਉਹਦੇ ਨਾਲ ਕੋਈ ਕੰਮ ਕਰ ਲੈਂਦੇ ਤਾਂ ਵਧੀਆ ਹੁੰਦਾ ਜਾਂ ਜ਼ਿੰਦਗੀ ਭਰ ਯਾਦ ਰਹਿੰਦੀ ਆਪਾਂ ਨੂੰ।
ਜੀ। ਬਿਲਕੁਲ ਬਿਲਕੁਲ ਜੀ। ਮੈਂ ਤੁਹਾਨੂੰ ਦੱਸ ਰਿਹਾ, ਮੈਂ ਜਦੋਂ Deep Sidhu ਬਾਈ ਨਾਲ ਪਹਿਲੀ ਫਿਲਮ ਕੀਤੀ ਸੀਗੀ ਜੀ, ਜਦੋਂ ਮੈंने
ਹਾਂਜੀ ਹਾਂਜੀ ਜੀ ਜੀ।
ਮੈਨੂੰ ਐਂ ਲੱਗਦਾ ਸੀ ਕਿ ਵੀ ਬਾਈ ਨਵਾਂ, ਵੀ ਚਲੋ ਅਸੀਂ ਤਾਂ ਗਾਣਿਆਂ ਤੋਂ ਕਰਕੇ, ਅਸੀਂ ਉਸ ਤੋਂ ਪਹਿਲਾਂ ਮੈਂ ਫਿਲਮਾਂ ਹੋਰ ਕਰ ਚੁੱਕਾ ਸੀ, ਸਾਨੂੰ ਐਂ ਸੀਗਾ ਵੀ ਯਾਰ ਬਾਈ ਨਵਾਂ, ਵੀ ਬਾਈ ਨਾਲ ਲੱਗ ਕੇ ਮਿਹਨਤ ਕਰੀਏ, ਕਿਉਂਕਿ ਬਾਈ ਜਿੰਨਾ ਖਿਲ ਕੇ ਅੱਗੇ ਆਊਗਾ ਨਾ ਸਾਡੇ ਵਾਸਤੇ ਅੱਗੇ ਹੋਰ ਵਧੀਆ ਹੋਊਗਾ।
ਹੂੰ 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 ਬਿਲਕੁਲ।
ਸੋ ਬਾਈ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ ਰਮਤਾ ਜੋਗੀ ਦੇ ਵਿਚਕਾਰ, ਉਹਨਾਂ ਦੀ ਫਸਟ movie ਸੀ।
ਜੀ ਜੀ ਜੀ।
ਉਸ ਤੋਂ ਬਾਅਦ ਉਹਨਾਂ ਨੂੰ ਫਿਰ ਤਰਾਸ਼ ਕੇ ਲਿਆਂਦਾ ਜੀ ਅਮਰਦੀਪ ਗਿੱਲ ਬਾਈ ਉਹਨਾਂ ਨੇ ਜੀ, ਜਦੋਂ ਜੋਰਾ ਲਿਆਂਦੀ ਜੀ, ਸਾਡੇ ਵਾਲੇ ਇਹ ਉਹ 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 ਇੱਕ ਮੀਲ ਪੱਥਰ ਬਣੀਆਂ ਫਿਲਮਾਂ।
ਜੀ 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 ਜੋਰਾ ਜੀ। ਹਾਂ ਹਾਂ।
ਬਾਈ ਦੇ ਰਮਤਾ ਜੋਗੀ ਨੂੰ ਸ਼ਾਇਦ ਲੋਕ ਘੱਟ ਯਾਦ ਕਰਦੇ ਹੋਣ, ਪਰ ਜੋਰੇ ਦੇ ਨਾਮ ਤੇ ਜ਼ਿਆਦਾ ਜਾਣਦੇ ਸੀਗੇ।
ਹੂੰ। ਜੋਰੇ ਦਾ ਹੂੰ।
ਉਹੀ ਗੱਲ ਪਰਸੋਂ ਚੌਥ ਮੈਂ ਇੱਕ ਉੱਥੇ ਦੇਖ ਰਿਹਾ ਸੀਗਾ, ਦੇਵ ਬਾਈ ਨੇ ਇੰਟਰਵਿਊ ਤੇ ਸੀਗਾ ਕਿਤੇ ਫਿਲਮ ਦੇ ਪ੍ਰੀਮੀਅਰ ਤੇ, ਕਹਿੰਦੇ ਯਾਰ ਜਦੋਂ ਮੈਨੂੰ ਲੋਕ ਆਵਾਜ਼ ਮਾਰਦੇ ਨਾ ਗਾਂਧੀ ਬਾਈ ਕਹਿ ਕੇ, ਕਹਿੰਦੇ ਯਾਰ ਮੈਨੂੰ ਬੜਾ ਪ੍ਰਾਊਡ ਜਿਹਾ ਫੀਲ ਹੁੰਦਾ ਵੀ ਲੋਕ ਯਾਰ ਮੈਨੂੰ ਉਸ ਸ਼ਖਸ ਦੇ ਨਾਲ ਜੋੜ ਰਹੇ ਨੇ ਜਿਹਨੂੰ ਅੱਜ ਵੀ ਰਹਿੰਦੀ ਦੁਨੀਆ ਤੱਕ ਲੋਕ ਜਾਣ ਰਹੇ ਨੇ।
ਜੀ। ਗਾਂਧੀ ਦਾ, ਹਾਂ। ਹੂੰ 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 ਹੂੰ
ਸੋ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਆਪਣੇ ਵਾਸਤੇ, ਬਹੁਤ ਅਚੀਵਮੈਂਟ ਨੇ ਇਹਨਾਂ ਚੀਜ਼ਾਂ ਦੀਆਂ ਜਿਹੜੀਆਂ ਜੀ।
ਹੂੰ ਹੂੰ। ਅ, ਭਾਜੀ Deep Sidhu ਬਾਈ ਦੇ ਬਾਰੇ ਨਾ ਮੈਨੂੰ ਲੱਗਦਾ ਵੀ ਜਿਹੜਾ ਨਵੇਂ ਯੂਥ ਨੇ ਜਾਂ ਸਾਡੇ ਵਰਗੇ ਮੁੰਡੇ ਨੇ, ਉਹਨਾਂ ਨੂੰ ਜਾਣਨਾ ਜ਼ਰੂਰੀ ਆ ਵੀ ਕੌਣ ਉਹ ਸ਼ਖਸ ਕੌਣ ਸੀਗਾ।
ਬਿਲਕੁਲ ਜੀ।
ਤੁਸੀਂ ਬਾਈ ਦੀ ਪਰਸਨੈਲਿਟੀ ਦੇ ਬਾਰੇ ਜਾਂ ਉਹਨਾਂ ਦੀ ਮਤਲਬ ਦੇਖਣ ਦੇ ਵਿੱਚ ਤੁਸੀਂ ਲਾਈਵ ਜਦੋਂ ਕੋਲ ਬੈਠ ਕੇ ਗੱਲਬਾਤ ਕੀਤੀ ਜਾਂ ਉਹਨਾਂ ਦੀ ਗੱਲਬਾਤ ਦੇ ਤਰੀਕੇ ਨੂੰ ਕਿੱਦਾਂ ਐਕਸਪਲੇਨ ਕਰੋਗੇ ਮਤਲਬ ਆਪਦੇ ਸ਼ਬਦਾਂ 'ਚ?
ਕਿਉਂਕਿ ਬਹੁਤ ਬਾਈ ਨਾ ਬਹੁਤ ਡੀਸੈਂਟ ਪਰਸਨ, ਬੜੀ ਬੜਾ ਥੋੜਾ ਬੋਲਣਾ, ਜੋ ਕੰਮ ਦੀ ਗੱਲ ਬਸ ਉਨੀ ਕਰਨੀ, ਕਿਉਂਕਿ ਤੁਹਾਨੂੰ ਪਤਾ ਉਹਨਾਂ ਦਾ ਇੱਕ ਪੇਸ਼ਾ ਕਿ ਲਾਇਰ ਵਾਲਾ ਸੀਗਾ ਜੀ, ਠੀਕ ਹੈ, ਉਹ ਇੱਕ ਐਡਵੋਕੇਟ ਸੀਗੇ ਚੰਗਾ, ਤੇ ਉਹ ਬਾਈ ਉਨੀ ਕੀ ਗੱਲ ਕਰਦੇ ਹੁੰਦੇ ਸੀ ਜਿੰਨੀ ਕੁ ਲੋੜ ਹੋਣੀ, ਐਵੇਂ ਜ਼ਿਆਦਾ ਗੱਲਬਾਤ ਨਹੀਂ ਕਰਦੇ ਸੀਗੇ ਬਾਈ ਜੀ।
ਹਾਂ। ਅੱਛਾ ਜੀ। ਹੂੰ। ਜੀ ਜੀ ਜੀ। ਜੀ।
ਜਦੋਂ ਰਮਤਾ ਜੋਗੀ ਅਸੀਂ ਫਸਟ ਟਾਈਮ ਕਰ ਰਹੇ ਸੀਗੇ ਤਾਂ ਉਦੋਂ ਬਾਈ ਦੀ ਗੱਲਬਾਤ ਕੁਝ ਹੋਰ ਤਰੀਕਾ ਸੀਗਾ, ਪਰ ਜਦੋਂ ਉਹਨਾਂ ਨੇ ਜਦੋਂ ਸਾਰੀ ਚੀਜ਼ ਨੂੰ ਦੁਬਾਰਾ, ਕਿਉਂਕਿ ਬੈਕਗ੍ਰਾਉਂਡ ਤਾਂ ਉਹਨਾਂ ਦੀ ਪੰਜਾਬ ਦੀ ਹੈ, ਤੇ ਬਾਈ ਇਹਨਾਂ ਚੀਜ਼ਾਂ ਬਾਰੇ ਬੜਾ ਸੀਗਾ।
ਜੀ। ਹੂੰ ਹੂੰ।
ਅਸੀਂ ਮੈਂ ਇੱਕ ਸ਼ਾਰਟ ਕਰ ਰਿਹਾ ਸੀਗਾ, ਉਹਦੇ 'ਚ ਕਰ ਰਾਹੁਲ ਦੇਵ ਸਰ ਦੇ ਨਾਲ ਮੇਰਾ ਸ਼ਾਰਟ ਸੀਗਾ, ਉਹ ਕਹਿੰਦੇ ਗੱਡੀ ਦੇਣੀ ਹੈ, ਬਾਈ ਕਹਿੰਦਾ ਕੋਈ ਗੱਲ ਨਹੀਂ, ਕੋਈ ਟੈਕਸੀ ਨਾ ਮੰਗਾਓ, ਮੈਂ ਆਪਣੀ ਗੱਡੀ ਦਾਂਗਾ।
ਜੀ ਜੀ। ਹਾਂ। ਹੂੰ
ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਵੀਰੇ ਮੈਂ ਗੱਡੀ ਇਹ ਚਲਾਈ ਨਹੀਂ ਕਿਉਂਕਿ ਇਹ ਇਲੈਕਟ੍ਰੋਨਿਕ ਹੈ, ਮੈਨੂੰ ਨਹੀਂ ਆਉਂਦੀ ਪਜੇਰੇ ਵਾਲੀ ਚਲਾਉਣੀ।
ਹੂੰ। ਹਾਂ।
ਕਹਿੰਦਾ ਕੁਛ ਨਹੀਂ ਹੁੰਦਾ, ਬਹਿ ਜਾ ਸੀਟ ਤੇ, ਰੇਸ ਦੇਈ, ਆਹ ਨਿਊਟਰਲ ਰਹਿਣਾ ਬਸ, ਨਿਊਟਰਲ ਯਾਦ ਰੱਖੀਦਾ ਕਹਿੰਦਾ, ਬਾਕੀ ਜਿਵੇਂ ਮਰਜ਼ੀ ਭਜਾਉਂਦਾ ਚੱਲ ਇਸ ਗੱਡੀ ਨੂੰ।
ਜੀ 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 ਜੀ।
ਸੋ ਬਹੁਤ ਵੱਡੀ ਗੱਲ ਸੀਗੀ। ਦੇਖੋ ਅੱਜ ਅਗਲੇ ਦੀ ਵੀਹ ਪੱਚੀ ਲੱਖ ਦੀ ਗੱਡੀ ਅਗਲੇ ਨੇ ਮੈਨੂੰ ਹੈਂਡ ਓਵਰ ਕਰਤੀ ਵੀ ਭਾਈ ਇਹਨੂੰ ਚਲਾ, ਉਹਨਾਂ ਨੇ ਕੁਛ ਤਾਂ ਕੌਨਫੀਡੈਂਸ ਸੀਗਾ ਨਾ ਉਹਨਾਂ ਦਾ ਆਪਣੇ ਅੰਦਰ ਜੀ।
ਹੂੰ। ਹੂੰ।
ਸੋ ਬਾਈ ਦੀ ਅੱਜ ਵੀ ਰਹਿੰਦੇ ਦੁਨੀਆ ਤੱਕ, ਤਾਈਓ ਅਸੀਂ ਗੱਲਾਂ ਕਰਦੇ ਹਾਂ, ਕਿਉਂਕਿ ਜਿਸ ਦਿਨ ਬਾਈ ਦੀ ਡੈਥ ਹੋਈ ਹੈ ਉਸ ਤੋਂ ਤਿੰਨ ਕੁ ਦਿਨ ਪਹਿਲਾਂ ਹੀ ਮੈਂ ਬਾਈ ਦੇ ਨਾਲ ਇੱਕ ਗਾਣਾ ਕੀਤਾ ਸੀਗਾ।
ਹਾਂ। ਅੱਛਾ ਜੀ, ਕਿਹੜਾ ਗਾਣਾ ਸੀ ਉਹ?
ਉਹ ਗਾਣਾ ਸੀਗਾ ਜੇ ਲਾਹੌਰ ਪੜ੍ਹਦੇ ਹੁੰਦੇ, ਠੀਕ ਹੈ, ਉਹ ਗਾਣਾ ਕੀਤਾ ਸੀਗਾ।
ਹਾਂ।
ਉਸ ਤੋਂ ਬਾਅਦ ਬਾਈ ਨਾਲ ਗੱਲਾਂ ਬਾਤਾਂ ਹੋਈਆਂ। ਉਹਨਾਂ ਦਿਨਾਂ ਦੇ ਵਿਚਕਾਰ ਉਹ ਕਿਸਾਨੀ ਉਸਦਾ ਚੱਲ ਰਿਹਾ ਸੀਗਾ ਜੀ, ਤੇ ਬਾਈ ਨਾਲ ਬਹੁਤ ਗੱਲਾਂ ਹੋਈਆਂ ਇਸ ਟੌਪਿਕ ਤੇ ਬਹਿ ਕੇ।
ਚੱਲ ਰਿਹਾ ਜੀ ਜੀ। ਹੂੰ।
ਬਾਈ ਦੱਸਦਾ ਸੀਗਾ ਵੀ ਇਹਦੇ ਵਿਚਕਾਰ ਆਪਾਂ ਇੱਦਾਂ ਕਰ ਸਕਦੇ ਹਾਂ, ਇਹਦੇ ਵਿਚਕਾਰ ਇੱਦਾਂ ਇੱਦਾਂ ਹੋਣਾ, ਬਟ ਇਹ ਨਹੀਂ ਪਤਾ ਸੀ ਵੀ ਉਹ ਬਹੁਤ ਥੋੜ੍ਹੀ ਉਮਰ ਲੈ ਕੇ ਆਇਆ ਇਸ ਚੀਜ਼ ਵਾਸਤੇ।
ਹੂੰ। ਅ, ਸਿੱਧੂ ਬਾਈ ਨਾਲ ਵੀ ਤੁਸੀਂ ਕਰਨਾ ਸੀ ਪ੍ਰੋਜੈਕਟ।
ਜੀ ਜੀ ਜੀ।
ਬਾਈ ਸਿੱਧੂ ਬਾਈ ਨੂੰ ਅ, ਕਿਵੇਂ ਮਿਲੇ ਸੀਗੇ ਤੁਸੀਂ?
ਸਿੱਧੂ ਬਾਈ ਨੂੰ ਤਾਂ ਮੈਂ ਸ਼ੂਟ ਤੇ ਮਿਲਿਆ ਸੀਗਾ, ਉੱਥੇ ਸਾਡੇ ਪਟਿਆਲੇ ਦੇ ਨੇੜੇ ਹੀ ਬਾਗੜੀਆਂ ਹੈਗਾ, ਉੱਥੇ ਸ਼ੂਟ ਚੱਲ ਰਿਹਾ ਸੀ ਸਿੱਧੂ ਬਾਈ ਦਾ ਗਾਣੇ ਦਾ, ਗੁਲਾਬ ਸਿੱਧੂ ਦਾ ਉਹਨਾਂ ਦਾ ਗਾਣੇ ਦਾ ਚੱਲ ਰਿਹਾ ਸੀਗਾ, ਹਾਂ ਬਾਈ ਬਾਈ ਗਾਣੇ ਦਾ।
ਕਿਹੜੇ ਗਾਣੇ ਦਾ ਸੀ? ਬਾਈ ਬਾਈ ਗਾਣਾ ਜਿਹੜਾ ਇਹਦਾ। ਜੀ ਜੀ।
ਤੇ ਮੈਂ ਜਦੋਂ ਉੱਥੇ ਗਿਆ ਤੇ ਜਿਹੜੇ ਡਾਇਰੈਕਟਰ ਸਾਹਿਬ ਸੀਗੇ ਉਹ ਟਰੂ ਮੇਕਰ ਵਾਲੇ ਦਿਲਸ਼ੇਰ ਬਾਈ ਹੋਣੀ ਸੀਗੇ, ਤੇ ਉਹਨਾਂ ਨੇ ਮੈਨੂੰ ਸਿੱਧੂ ਬਾਈ ਨਾਲ ਮਿਲਾਇਆ ਵੀ ਇਹ ਮੁੰਡਾ ਹੈਗਾ ਇੱਦਾਂ।
ਜੀ ਜੀ। ਤੁਹਾਡਾ ਉੱਥੇ ਜਾਣਾ ਕਿਵੇਂ ਹੋਇਆ ਵੈਸੇ?
ਤਾਂ ਮੈਨੂੰ ਕੋਈ ਕੰਮ ਸੀਗਾ, ਜਿਹੜੇ ਡਾਇਰੈਕਟਰ ਸਾਹਿਬ ਸੀਗੇ ਤੇ ਉਹਨਾਂ ਨਾਲ ਕੋਈ ਕੰਮ ਸੀ, ਮੈਂ ਉਹਨਾਂ ਕੋਲ ਗਿਆ ਤੇ ਉਹੀਓ ਤੇ ਗੱਲ ਚੱਲੀ, ਤੇ ਫਿਰ ਉਹਨਾਂ ਨੇ ਸਿੱਧੂ ਬਾਈ ਨਾਲ, ਸਿੱਧੂ ਬਾਈ ਬਹੁਤ ਪਿਆਰ ਨਾਲ ਮਿਲਿਆ, ਗੁਲਾਬ ਸਿੱਧੂ ਬਾਈ ਨੇ ਵੀ ਬਹੁਤ ਪਿਆਰ ਦਿਖਾਇਆ।
ਅੱਛਾ, ਤੁਹਾਡਾ ਆਪਣਾ ਕ ਜੀ ਜੀ। ਜੀ ਜੀ।
ਜਦੋਂ ਸਿੱਧੂ ਬਾਈ ਨਾਲ ਈਵਨ ਤੁਸੀਂ ਇਹ ਦੇਖੋਗੇ ਚਲਦੇ ਚਲਦੇ ਵੈਨਿਟੀ ਤੋਂ ਬਾਹਰ ਨਿਕਲਿਆ, ਤੁਰਦੇ ਤੁਰਦੇ ਕਹਿੰਦੇ ਮੋਢੇ ਤੇ ਰੱਖਿਆ ਹੱਥ, ਗੱਲਾਂ ਮਾਰਦੇ ਮਾਰਦੇ ਚੱਲ ਰਿਹਾ, ਐਂ ਲੱਗਦਾ ਸੀ ਵੀ ਆਪਣਾਪਨ ਹੈ ਉਹਨਾਂ ਦੇ ਵਿਚਕਾਰ ਬਹੁਤ ਜ਼ਿਆਦਾ, ਵੀ ਉਹਨਾਂ ਦੇ ਦਿਲ 'ਚ ਕੋਈ ਇੱਦਾਂ ਦਾ ਹੈ ਹੀ ਨਹੀਂ ਸੀ ਵੀ ਯਾਰ ਮੈਂ ਮੈਂ ਤਾਂ ਸਟਾਰ ਹਾਂ, ਵੀ ਮੈਂ ਕਿਸੇ ਨੂੰ ਕਿਉਂ ਇੱਦਾਂ ਕਰਾਂ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ ਉਹਨਾਂ 'ਚ।
ਹਾਂ ਹਾਂ ਹਾਂ। ਹੂੰ। ਜੀ ਜੀ ਜੀ। ਹੂੰ, ਕੀ ਗੱਲਬਾਤ ਹੋਈ ਸੀ ਤੁਹਾਡੇ ਵੈਸੇ ਤਾਂ ਤੁਸੀਂ ਦੱਸਣਾ ਚਾਹੋ ਤਾਂ?
ਗੱਲਬਾਤ ਤਾਂ ਇਹੀ ਹੋਈ ਸੀਗੀ ਵੀ ਬਾਈ ਦੇ ਵੀ ਫਿਲਮ ਬਾਰੇ ਚੱਲ ਰਹੀ ਸੀਗੀ ਵੀ ਆਪਾਂ ਨਵਾਂ ਪ੍ਰੋਜੈਕਟ ਕਰਦੇ ਹਾਂ, ਵੀ ਆਪਾਂ ਇਕੱਠੇ ਕਰਾਂਗੇ, ਇਹ ਉਹ ਚੀਜ਼ ਸੀਗੀ, ਕਿਉਂਕਿ ਡਾਇਰੈਕਸ਼ਨ ਦਿਲਸ਼ੇਰ ਬਾਈ ਉਹਨਾਂ ਨੇ ਹੀ ਕਰਨੀ ਸੀਗੀ।
ਜੀ ਜੀ। ਹਾਂ ਹਾਂ। ਜੀ ਜੀ। ਜੀ ਜੀ, ਤੁਹਾਨੂੰ ਜਾਣਦੇ ਸਿੱਧੂ ਬਾਈ ਵੈਸੇ ਤੁਹਾਡੇ ਕੰਮ ਦੇ ਬਾਰੇ?
ਹਾਂ, ਸਿੱਧੂ ਬਾਈ ਨੂੰ ਵੈਸੇ ਪਤਾ ਸੀਗਾ ਵੀ ਉਹਨਾਂ ਨੇ ਦੇਖਿਆ ਹੋਇਆ ਸੀਗਾ, ਤੇ ਉਹ ਇਹੀ ਗੱਲ ਸੀਗਾ ਵੀ ਹਾਂ ਬਾਈ ਮੈਂ ਦੇਖਿਆ ਹੋਇਆ ਤੁਹਾਨੂੰ ਕਹਿੰਦੇ, ਤਾਂ ਕਰਕੇ।
ਅੱਛਾ ਜੀ। ਜੀ ਜੀ, ਬ- ਬਹੁਤ ਵਧੀਆ ਚੀਜ਼ ਹੁੰਦੀ ਹੈ ਇਹ ਜਦੋਂ ਜਦੋਂ ਸਾਹਮਣੇ ਵਾਲਾ ਬੰਦਾ ਜਦੋਂ ਆਪਾਂ ਹਾਂ।
ਬਿਲਕੁਲ, ਜਦੋਂ ਤੁਹਾਨੂੰ ਕੋਈ ਆਰਟਿਸਟ ਇਹ ਗੱਲ ਕਹਿ ਦਿੰਦਾ ਮੈਂ ਤੁਹਾਨੂੰ ਬਾਈ ਦੇਖਿਆ ਹੋਇਆ ਵੀ ਤੁਹਾਡਾ ਕੰਮ ਦੇਖਿਆ ਹੋਇਆ, ਤੁਹਾਡੇ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ। ਕਿਹਨਾਂ ਦੇ ਨੇੜੇ ਹੋ ਤੁਸੀਂ ਪੰਜਾਬੀ ਸਿੰਗਰ ਆਪਣੇ ਜਿਹੜੇ?
ਐਮੀ ਬਾਈ ਦੇ ਤੇ ਗਿੱਪੀ ਬਾਈ ਦੇ ਜੀ।
ਜੀ ਜੀ। ਹਾਂ, ਐਮੀ ਬਾਈ, ਐਮੀ ਭਾਈ ਦੇ ਤਾਂ ਤੁਸੀਂ ਸ਼ੁਰੂ ਤੋਂ ਮਤਲਬ ਉਹ ਪਿਆਰ ਬਣਿਆ ਹੋਇਆ।
ਹਾਂ, ਐਮੀ ਬਾਈ ਨਾਲ ਤਾਂ ਬਹੁਤ ਪਿਆਰ ਬਣਿਆ ਹੋਇਆ। ਉਹ ਉਹਨਾਂ ਨਾਲ ਐ ਨਹੀਂ ਲੱਗਦਾ ਕਦੇ ਮਿਲ ਕੇ ਵੀ ਉਹ ਸਿੰਗਰ ਨੇ।
ਹਾਂ ਹਾਂ।
ਅੱਜ ਉਹਨਾਂ ਦੇ ਨਾਲ ਚਾਹੇ ਜਿੰਨੇ ਮਰਜ਼ੀ ਕੋਈ ਨਾਲ ਬਾਉਂਸਰ ਜਾਂ ਉਹਨਾਂ ਦੇ ਸਪੋਰਟ ਕਰਨ ਵਾਲੇ ਹੋਣ, ਪਰ ਜਦੋਂ ਬਾਈ ਉੱਥੇ ਆਮਣਾ ਸਾਹਮਣਾ ਆਉਂਦਾ ਤਾਂ ਬਾਈ ਖੁਦ ਆਵਾਜ਼ ਮਾਰ ਕੇ ਬੁਲਾਉਂਦਾ ਨਾ, ਤਾਂ ਮਨ ਨੂੰ ਐ ਹੁੰਦਾ ਵੀ ਯਾਰ ਆਹ ਚੀਜ਼ ਤੱਕ ਪਹੁੰਚਣ ਲਈ ਬਹੁਤ ਟਾਈਮ ਲੱਗਿਆ ਸੀ ਸਾਨੂੰ ਜੀ।
ਹੂੰ ਹੂੰ। ਅ, ਐਮੀ ਭਾਈ ਦੇ ਨਾ ਮਤਲਬ ਸ਼ੁਰੂ ਸ਼ੁਰੂ 'ਚ ਜਿੱਦਾਂ ਆਏ ਸੀਗੇ ਨਵੇਂ ਨਵੇਂ ਫਿਲਮਾਂ 'ਚ ਆਏ ਜਾਂ ਗਾਣੇ ਕੀਤੇ, ਤਾਂ ਲੋਕਾਂ ਦੇ ਦਿਮਾਗ 'ਚ ਇਮੇਜ ਇੱਦਾਂ ਬਣ ਗਈ ਵੀ ਇਹ ਤਾਂ ਯਾਰ ਬਹੁਤ ਰੂਡ ਹੈਗਾ ਜਾਂ ਬਹੁਤ ਗੁੱਸੇ ਵਾਲਾ, ਕੁਝ ਵੀ ਬੋਲ ਦਿੰਦਾ।
ਜੀ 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 ਜੀ।
ਅ, ਪਰ ਹੁਣ
ਅਸਲ 'ਚ ਉਹਨਾਂ ਦੇ ਉਹਨਾਂ ਦਾ ਇਹੀ ਪਲੱਸ ਪੁਆਇੰਟ ਹੈ, ਉਹਨਾਂ ਦੇ ਮਨ 'ਚ ਕੋਈ ਛਲ ਕਪਟ ਨਹੀਂ ਹੈ, ਉਹਨਾਂ ਨੂੰ ਛਲਾਵਾ ਨਹੀਂ ਕਰਨਾ ਆਉਂਦਾ।
ਹੂੰ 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 ਹੂੰ
ਇਹ ਵੀ ਕੋਈ ਮੂੰਹ ਬਣਾ ਕੇ ਜਾਂ ਮੈਂ ਤੁਹਾਡੇ ਮੂੰਹ ਤੇ ਮਿੱਠਾ ਬਣ ਜਾ, ਪਿੱਛੋਂ ਤੁਹਾਡੀ ਬੁਰਾਈ ਕਰਾਂ, ਬਾਈ ਦੀ ਆਹ ਖਾਸੀਅਤ ਹੈ।
ਹਾਂ ਹਾਂ ਹਾਂ। ਹੂੰ।
ਬਾਈ ਨੇ ਜੋ ਗੱਲ ਕਹਿਣੀ ਹੈ ਨਾ, ਉਹ ਮੂੰਹ ਤੇ ਕਹਿ ਦੇਣੀ ਹੈ, ਕਿਉਂਕਿ ਬਾਈ ਬਹੁਤ ਸਿੰਪਲ ਪਰਿਵਾਰ ਚੋਂ ਉੱਠ ਕੇ ਆਏ ਹੋਏ ਆ।
ਜੀ ਜੀ ਜੀ।
ਤੇ ਬਾਈ ਨੇ ਉਹ ਤੁਸੀਂ ਇਹ ਦੇਖੋ, ਉਹ ਆਪਣੇ ਮਾਪਿਓ ਦੀ ਸੇਵਾ ਕਰਦੇ ਨੇ ਹਰ ਟਾਈਮ, ਜਦੋਂ ਉਹ ਟਾਈਮ ਮਿਲਦਾ ਜਾ ਕੇ ਪਿੰਡ ਉਹਨਾਂ ਕੋਲ ਬੈਠਦੇ ਨੇ ਜਾ ਕੇ ਜੀ।
ਹੂੰ। ਜੀ ਜੀ ਜੀ।
ਇਹ ਬਹੁਤ ਵੱਡੀ ਗੱਲ ਹੈ ਜੀ ਅੱਜ ਦੇ ਟਾਈਮ।
ਹੂੰ।
ਤੁਸੀਂ ਇਹ ਦੇਖੋ, ਬੱਚੇ ਤਾਂ ਬਾਹਰ ਚਲੇ ਜਾਂਦੇ ਨੇ, ਉਹ ਕੋਈ ਸਟਾਰ ਮਾੜਾ ਮੋਟਾ ਕੋਈ ਹੋ ਜਾਂਦਾ, ਉਹ ਆਪਣੇ ਮਾਪਿਆਂ ਨੂੰ ਭੁੱਲ ਜਾਂਦੇ ਨੇ।
ਜੀ।
ਬਾਈ ਇੰਨਾ ਵੱਡਾ ਸਟਾਰ ਹੋਣ ਤੋਂ ਬਾਅਦ ਵੀ ਅੱਜ ਆਪਣੇ ਪਰਿਵਾਰ ਨਾਲ ਉੱਦਾਂ ਹੀ ਜੁੜਿਆ ਹੋਇਆ ਜੀ।
ਹੂੰ। ਅ, ਜਿੱਦਾਂ ਮਤਲਬ ਆਉਣ ਵਾਲੇ ਜਿਹੜੇ ਤੁਹਾਡੇ ਪ੍ਰੋਜੈਕਟ ਨੇ, ਕਿੰਨੇ ਕੁ ਪੈਂਡਿੰਗ ਨੇ, ਜਾਂ ਮਤਲਬ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਬਾਰੇ ਤੁਹਾਨੂੰ <chuckles>
ਕੋਈ ਨਹੀਂ, ਉਹ ਤੁਹਾਨੂੰ ਜਲਦੀ ਦਿਖਾਵਾਂਗੇ, ਹੋਰ ਵੀ ਬੜੇ ਨੇ। ਤੇ ਮੇਰੇ ਦੋ ਦੋ ਤਾਂ ਫਿਲਮਾਂ ਹੋਰ ਆ ਰਹੀਆਂ ਨੇ, ਉਸ ਤੋਂ ਬਾਅਦ ਤਿੰਨ ਵੈਬ ਸੀਰੀਜ਼ ਆ ਰਹੀਆਂ ਨੇ ਜੀ, ਤੇ ਇੱਕ ਹਾਰਰ ਹੈ ਵੈਬ ਸੀਰੀਜ਼, ਉਹ ਇਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਜਲਦੀ ਤੋਂ ਜਲਦੀ ਜੀ।
ਜੀ ਜੀ। ਓਕੇ। ਜੀ ਜੀ, ਅੱਛਾ ਜੀ। ਅੱਛਾ, ਹੋਰਰ ਦੇ ਬਾਰੇ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਮੈਨੂੰ ਉਹ ਲੱਗਿਆ ਵੀ ਹੋਰਰ ਦੇ ਵਿੱਚ ਕੀ ਕੁਝ ਹੋ ਸਕਦਾ।
ਹਾਰਰ ਦੇ ਵਿਚਕਾਰ ਇੱਦਾਂ ਹੁੰਦਾ, ਇੱਕ ਰਿਐਲਿਟੀ ਹੈ ਵੀ ਜਿਹੜੇ ਲੋਕਾਂ ਨੂੰ ਅਣਿਆਈ ਮੌਤ ਮਾਰਿਆ ਜਾਂਦਾ, ਉਹ ਬੰਦਿਆਂ ਦੀ ਆਤਮਾ ਤਕਰੀਬਨ ਭਟਕਦੀ ਹੈ।
ਹਾਂਜੀ। ਹਾਂ ਹਾਂ ਹਾਂ। ਜੀ ਜੀ।
ਸ਼ਾਇਦ ਆਪਾਂ ਬਚਪਨ ਤੋਂ ਆਹੀ ਚੀਜ਼ ਸੁਣਦੇ ਆਏ ਆ ਸੁਣਦੇ ਆਏ ਆ ਉਹ ਸਟੋਰੀ ਕਨਸੈਪਟ ਹੀ ਉੱਦਾਂ ਦਾ ਵੀ ਜਿਹੜੀ ਉਹ ਆਤਮਾ ਉਹ ਉਦੋਂ ਤੱਕ ਭਟਕਦੀ ਹੈ ਜਦ ਤੱਕ ਉਹਨੂੰ ਉਸ ਚੀਜ਼ ਦਾ ਇਨਸਾਫ ਨਹੀਂ ਮਿਲਦਾ ਜੀ।
ਆਪਾਂ ਸੁਣ ਸੁਣਦੇ ਆਏ ਆ, ਮੰਨਦੇ ਵੀ ਨੇ ਕੋਈ ਲੋਕ। ਹਾਂ ਹਾਂ। ਦੋ ਚਾਰ ਸਵਾਲ ਮੇਰੇ ਹੋਰ ਨੇ।
ਕੋਈ ਗੱਲ ਨਹੀਂ।
ਭੰਗੜਾ ਜਿਹੜਾ ਹੈਗਾ ਹੈ ਨਾ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਸੀਂ ਇਹ ਮੰਨਦੇ ਹੋ ਵੀ ਭੰਗੜੇ ਤੋਂ ਦੂਰ ਹੁੰਦੇ ਜਾ ਰਹੇ ਨੇ ਲੋਕ ਜਾਂ ਜੁੜਦੇ ਜਾ ਰਹੇ ਨੇ, ਦੋਨਾਂ ਚੋਂ ਕਿਹੜੀ?
ਨਹੀਂ, ਭੰਗੜੇ ਨਾਲ ਜੁੜਦੇ ਜਾ ਰਹੇ ਨੇ ਲੋਕ, ਦੂਰ ਵਾਲੀ ਕੋਈ ਗੱਲ ਨਹੀਂ ਹੈ, ਭੰਗੜੇ ਨਾਲ ਜੁੜਦੇ ਜਾ ਰਹੇ ਨੇ।
ਓਕੇ। ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ, ਤੁਹਾਨੂੰ ਕਿਵੇਂ ਲੱਗਿਆ podcast ਕਰਕੇ?
ਤੇ ਬਹੁਤ ਵਧੀਆ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਜਦੋਂ ਤੁਹਾਡੀ ਮੈਨੂੰ ਕਾਲ ਆਈ।
ਜੀ ਜੀ।
ਮੈਨੂੰ ਲੱਗਿਆ ਵੀ ਭਰਾ ਨੇ ਫੇਰ ਯਾਦ ਕੀਤਾ ਤਾਂ ਮੈਂ ਜ਼ਰੂਰ ਪਹੁੰਚੂਗਾ, ਪਰ ਥੋੜ੍ਹਾ ਰੁਝੇਵਿਆਂ ਕਰਕੇ ਟਾਈਮ ਲੇਟ ਹੋ ਗਿਆ, ਨਹੀਂ ਤਾਂ ਮੈਂ ਤੁਹਾਡੇ ਨਹੀਂ ਨਹੀਂ ਕੋਈ ਐਸੀ ਗੱਲ ਨਹੀਂ, ਮੈਨੂੰ ਐ ਸੀਗਾ ਵੀ ਚਲੋ ਭਰਾ ਕੋਲ ਪਹੁੰਚਣਾ ਤੇ ਆਪ ਨੂੰ ਹੀ ਖੁਸ਼ੀ ਹੁੰਦੀ ਹੈ ਚੀਜ਼ ਨੂੰ ਦੇਖ ਕੇ ਕਰਕੇ ਜੀ।
<chuckles> ਜੀ ਜੀ। ਹਾਂ, ਨਹੀਂ ਸਾਨੂੰ ਵੀ ਮਾਫ਼ ਕਰਿਓ ਵੀ ਅਸੀਂ ਟਾਈਮ ਥੋੜ੍ਹਾ ਅੱਗੇ ਹੀ ਕਰਤਾ ਜੀ। ਜੀ ਜੀ। ਹਾਂ, ਕਿਉਂਕਿ ਮੈਂ ਜਿੱਦਾਂ ਆਪਾਂ ਇਹ ਨਹੀਂ ਵੀ ਕੰਮ ਖਤਮ ਹੋ ਗਿਆ ਆਪਣਾ, ਇੱਕ ਇੰਟਰਵਿਊ ਕਰਤਾ ਅਤੇ ਆਪਾਂ ਉਹ ਟੁੱਟ ਗਏ ਹੈ ਨਾ। ਮੈਂ ਤੁਹਾਡੀ ਤੁਸੀਂ ਭੇਜਦੇ ਰਹਿੰਦੇ ਹੋ ਮੈਨੂੰ ਵਸ WhatsApp 'ਤੇ ਇੰਟਰਵਿਊ, ਮੈਂ ਦੇਖਦਾ ਰਹਿੰਦਾ ਉਹ ਚੀਜ਼ਾਂ ਵੀ ਕੀ ਗੱਲਬਾਤ ਨਵੀਂ ਆਈ ਆ।
ਨਹੀਂ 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 ਬਿਲਕੁਲ ਜੀ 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 ਇੱਦਾਂ ਹੀ ਹੁੰਦਾ, ਜਦੋਂ ਆਪਾਂ ਇੱਕ ਦੂਜੇ ਨਾਲ ਜੁੜਦੇ ਹਾਂ ਫਿਰ ਉਹ ਆਪਣਾ ਇੱਕ ਪਰਿਵਾਰ ਹੀ ਹੋ ਜਾਂਦਾ, ਫਿਰ ਆਪਾਂ ਦੁੱਖ ਸੁੱਖ ਸਾਂਝੇ ਕਰਨ ਦਾ ਤਾਂ ਮੌਕਾ ਹੀ ਹੁੰਦਾ ਸਾਡੇ ਕੋਲ ਕਿ ਚਾਹੇ ਉਹ ਕਿਸੇ ਤਿਉਹਾਰ 'ਤੇ ਵਿਸ਼ ਕਰਨ ਦਾ ਮੌਕਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਹੋਵੇ, ਆਪਾਂ ਇੱਕ ਦੂਜੇ ਨੂੰ ਤਾਂ ਹੀ ਜਾਣਦੇ ਰਹਿੰਦੇ ਹਾਂ।
ਹਾਂ ਹਾਂ। ਜੀ ਜੀ। ਹਾਂ ਜੀ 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 ਬਿਲਕੁਲ। ਹਾਂ ਹਾਂ। ਕਿਉਂਕਿ ਬੰਦੇ ਆਪਾਂ ਬੁਲਾਉਂਦੇ ਰਹਿਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਉਮਰ ਬਹੁਤ ਘੱਟ ਰਹਿ ਗਈ ਵੈਸੇ ਵੀ, ਆਪਾਂ ਇਹ ਵੀ ਕਹਿ ਸਕਦੇ ਹਾਂ।
ਬਿਲਕੁਲ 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 ਵੀਰੇ, ਅੱਜ ਦੇ ਟਾਈਮ 'ਚ ਤਾਂ ਜਿੰਨਾ ਕੁ ਰਿਸ਼ਤੇ ਬਣਾ ਸਕੀਏ ਉਨੇ ਘੱਟ ਨੇ ਜੀ ਆਪਣੇ ਵਾਸਤੇ ਜੀ।
ਹਾਂ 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 ਹਾਂ।
ਸੋ ਪਿਆਰ ਜਿੰਨਾ ਬਣ ਜਾਏ ਉਨਾ ਵਧੀਆ ਜੀ ਆਪਣਾ ਇਸ ਚੀਜ਼ ਜੀ।
ਸੋ thank you ਸੋ ਮੱਚ ਭਾਜੀ ਟਾਈਮ ਦੇਣ ਲਈ।
ਧੰਨਵਾਦ ਤੁਹਾਡਾ ਭਰਾਵਾਂ ਦਾ ਜੀ, thank you so much ਜੀ, ਤੁਹਾਡੀ ਪੂਰੀ ਟੀਮ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੁਹਾਡੇ ਸਾਹਮਣੇ।
ਜੀ ਜੀ, thank thank you ਭਾਜੀ।
Thank you so much.